ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ Sarbjeet ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਆਪਾਂ ਬਣਾ ਰਹੇ ਹਾਂ ਸਬਜ਼ੀ ਅੱਜ ਫਲੀਆਂ ਦੀ। ਤੇ ਇੱਧਰ ਮੇਰਾ ਦੁੱਧ ਗਰਮ ਕਰਨਾ ਰੱਖਿਆ ਹੋਇਆ। ਸਬਜ਼ੀ ਲਓ ਜੀ ਆਪਣੀ ਤਿਆਰ ਹੋ ਗਈ। ਭਾਂਡੇ ਕੁਛ ਮਾਂਜਣ ਵਾਲੇ ਪਏ ਨੇ, ਕੁਛ ਮਾਂਜ ਲਿਆ। ਆਪਣੇ ਗੁਆਂਢੀਆਂ ਦੇ ਆਪਾਂ ਸੁਖਮਨੀ ਸਾਹਿਬ ਦੇ ਪਾਠ ਤੇ ਜਾ ਕੇ ਆਏ ਸੀ। ਆਪਾਂ ਨਹੀਂ ਸੀ ਖਾਣਾ, ਆਪਾਂ ਆਪਣਾ ਹਿੱਸਾ ਘਰੇ ਚੱਕ ਲਿਆਂਦਾ। ਤੇ ਲਓ ਜੀ, ਆਪਾਂ ਹੁਣ ਸਬਜ਼ੀ ਬਣਾ ਰਹੇ ਹਾਂ। ਸ਼ਾਮ ਦਾ ਵੇਲਾ ਗਾ। ਆਪਾਂ ਇੱਕ ਵਾਰੀ ਰਸੋਈ 'ਚ ਵੜਦੇ ਹਾਂ, ਉਦੋਂ ਸਾਰੇ ਕੰਮ ਕਰਕੇ ਬਾਹਰ ਜਾਂਦੇ ਹਾਂ। ਇੱਕ ਵਿਉਂਤ ਨਾਲ ਕੰਮ ਕਰਦੇ ਹਾਂ, ਵਾਰ-ਵਾਰ ਫਿਰ ਕੰਮ ਨਹੀਂ ਕਰਨਾ ਪੈਂਦਾ। ਹਰੇਕ ਕੰਮ ਦੀ ਇੱਕ ਵਿਉਂਤ ਹੋਣੀ ਚਾਹੀਦੀ ਹੈ ਕਰਨ ਦੀ। ਲਓ ਜੀ, ਮੈਂ ਸਬਜ਼ੀ ਧਰਦੀ ਧਰਦੀ ਸਾਰੇ ਕੰਮ ਨਿਪਟਾ ਦੂੰਗੀ ਆਪਣੇ, ਜਿੰਨੇ ਵੀ ਕਰਨ ਵਾਲੇ ਨੇ। ਤੇ ਆਪਾਂ ਸਬਜ਼ੀ 'ਚ ਫੇਰਤੀ ਕੜਸੀ। ਜਿਹੜੀ ਨਾ ਥੱਲੇ ਫਲੀਆਂ ਰਹਿ ਜਾਂਦੀਆਂ ਨੇ, ਉਹ ਹੱਥ ਤੇ ਵਾਰ-ਵਾਰ ਪਾਉਣ ਨਾਲ ਵਿੱਚ ਫੇਰ ਰਹਿ ਜਾਂਦੀਆਂ ਨੇ। ਮੈਂ ਚਾਹ ਪੁਣਨੀ ਲੈ ਲੈਂਦੀ ਹੁੰਦੀ ਹਾਂ, ਉਹਦੇ ਨਾਲ ਪੁਣ ਲੈਂਦੀ ਹਾਂ ਫਿਰ ਪਾਣੀ 'ਚੋਂ ਫਲੀਆਂ ਉਹਦੇ ਨਾਲ ਕੱਢ ਲੈਂਦੀ ਹਾਂ ਪੁਣਨੀ ਨਾਲ। ਤੇ ਆਪਾਂ ਆਲੂ ਵੀ ਵਿੱਚ ਪਾ ਤੇ। ਤੇ ਹੁਣ ਕੜਸੀ ਨਾਲ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ। ਕੋਈ ਵੀ ਕੰਮ ਆ ਵਿਉਂਤ ਤੋਂ ਬਿਨਾਂ ਨਹੀਂ ਹੁੰਦਾ। ਉਹੀ ਕੰਮ ਨੂੰ ਚਾਹੇ ਆਪਾਂ ਸਾਰੀ ਦਿਹਾੜੀ ਲਮਕੀ ਜਾਈਏ, ਜੇ ਵਿਉਂਤ ਹੁੰਦੀ ਹੈ ਤਾਂ ਬੰਦਾ ਫਟਾਫਟ ਕਰ ਲੈਂਦਾ। ਮੈਂ ਸਵੇਰੇ ਵੀ ਇਸ ਤਰ੍ਹਾਂ ਵਿਉਂਤ ਬਣਾ ਕੇ ਕੰਮ ਕਰਦੀ ਹਾਂ, ਜਿੰਨੇ ਵੀ ਕਰਦੀ ਹਾਂ। ਸਵੇਰੇ ਜਦੋਂ ਮੈਂ ਵਿਹੜਾ ਸੰਭਰਦੀ ਹਾਂ, ਨਾਲ ਹੀ ਮੈਂ ਕੱਪੜੇ ਮਸ਼ੀਨ 'ਚ ਪਾ ਦਿੰਦੀ ਹਾਂ ਅਤੇ ਉੱਧਰ ਮੇਰਾ ਵਿਹੜਾ ਸੰਭਰਿਆ ਜਾਂਦਾ, ਉੱਧਰੋਂ ਕੱਪੜੇ ਮਸ਼ੀਨ 'ਚ ਧੋਤੇ ਜਾਂਦੇ। ਜਦੋਂ ਰਸੋਈ ਦਾ ਕੰਮ ਕਰਦੇ ਹਾਂ, ਉਦੋਂ ਵੀ ਸਾਰਾ ਇਕੱਠੇ ਹੀ ਕਰਦੇ ਹਾਂ। ਕਿਉਂ ਦੋ ਤਿੰਨ ਗੈਸ ਹੁੰਦੇ ਚੱਲਦੇ। ਹਾਂ, ਆਪਾਂ ਦੁੱਧ ਚੋਇਆ ਸੀ, ਇਹ ਮੈਂ ਕੱਢ ਦੂੰਗੀ ਭਾਂਡੇ 'ਚ, ਬਾਲਟੀ ਮਾਂਜੀ ਜਾਊਗੀ। ਇਹ ਬਾਲਟੀ ਲਿਆਂਦੀ ਆਪਾਂ ਨਵੀਂ ਧਾਰ ਕੱਢਣ ਵਾਸਤੇ। ਬਾਲਟੀ ਸਾਡੇ ਪਿੱਤਲ ਦੀ ਵੀ ਹੈਗੀ ਹੈ ਮੇਰੀ, ਅਤੇ ਚਲੋ ਕੱਢਣ ਦੀ ਮਾਰੀ ਨੇ ਮੈਂ ਇਹ ਮੰਗਾ ਲਈ। ਹੋਰ ਵੀ ਲੱਗੀ ਹੋਈ ਹੈ ਇੱਕ ਸਾਡੇ ਸਟੀਲ ਦੀ ਬਾਲਟੀ। ਚਲ ਮੈਂ ਕਿਹਾ ਨਵੀਂ ਮੰਗਾ ਲਈਏ ਬਾਲਟੀ। ਫਿਰ ਵੀ ਆਪਾਂ ਮੱਥਾ ਟੇਕਦੇ ਹਾਂ, ਜੋਤਾਂ ਵਾਸਤੇ ਘਿਓ ਘੂ ਪਾਉਣਾ ਪੈ ਜਾਂਦਾ।
ਮੈਨੂੰ ਵਹਿਮ ਜਿਹਾ ਹੋ ਗਿਆ, ਫਿਰ ਮੈਂ ਨਵੀਂ ਬਾਲਟੀ ਵੀ ਮੰਗਾ ਲਈ ਧਾਰ ਕੱਢਣ ਵਾਸਤੇ। ਆਪਾਂ ਕਿੰਨੇ ਭਾਂਡੇ ਲੈ ਲਈਏ, ਫਿਰ ਵੀ ਥੋੜ੍ਹੇ ਹੁੰਦੇ ਆ ਘਰ ਦੇ ਵਿੱਚ। ਕਿੰਨੀ ਆਪਾਂ ਕਹਿ ਦਈਏ ਵੀ ਹੁਣ ਲੈਂਦੇ ਨੀ ਚੀਜ਼, ਲੈਂਦੇ ਨੀ ਚੀਜ਼। ਲਓ ਜੀ, ਆਪਾਂ ਨਾਲ ਹੁੰਦੇ ਭਾਂਡੇ ਵੀ ਸਮਾਰ ਤੇ ਨਾ ਆਪਣੀ ਸਬਜ਼ੀ ਬਣੀ ਜਾਂਦੀ ਹੈ। ਅਤੇ ਦੁੱਧ ਮੇਰਾ ਕੜਿਆ ਪਿਆ ਇੱਧਰ ਤੌੜੀ ਦੇ ਵਿੱਚ। ਕੇਰਾਂ ਆਪਦਾ ਕੰਮ ਨਿਬੜ ਜੇ ਨਾ, ਫਿਰ ਕਿਤੇ ਬੰਦਾ ਬੈਠਾ ਖੜ੍ਹਾ ਰਹੇ, ਕੋਈ ਟੈਨਸ਼ਨ ਨਹੀਂ ਹੁੰਦੀ। ਇੱਕ ਵਾਰ ਨਿਪਟਾ ਦਿਓ ਕੰਮ। ਇਹ ਮੈਂ ਦੁੱਧ ਨੂੰ ਦੇਖਦੀ ਸੀ, ਬਾਹਲਾ ਗਰਮ ਤਾਂ ਨਹੀਂ ਹੈਗਾ, ਮੈਂ ਨਹੀਂ ਵਧਾ ਦਿਆਂ। ਮੈਂ ਕਿਹਾ ਹੁਣੇ ਦੁੱਧ ਵਧਾਉਣ ਦਾ ਵੀ ਖਾਸਾ ਵੱਡਾ ਕੰਮ ਹੋ ਜਾਂਦਾ। ਅਤੇ ਮੈਂ ਨਾਲ ਹੀ ਹੁਣ ਆਟਾ ਸਾਨਣ ਲੱਗ ਗਈ। ਥੋੜ੍ਹੇ ਸਮੇਂ 'ਚ ਹੀ ਬਹੁਤ ਕੰਮ ਹੋ ਜਾਂਦੇ ਜੇ ਆਪਾਂ ਕਰਨੇ ਹੁੰਦੇ। ਇੱਕ ਫੁਰਤੀ ਹੋਣੀ ਚਾਹੀਦੀ ਹੈ, ਫੁਰਤੀ ਤੋਂ ਬਿਨਾਂ ਕੋਈ ਕੰਮ ਨਹੀਂ ਬਣਦਾ। ਕਈ ਲਮਕੀ ਜਾਂਦੇ ਇੱਕ ਕੰਮ 'ਤੇ। ਲਓ ਜੀ, ਆਟਾ ਵੀ ਮੈਂ ਨਾ ਕੜਛੀ ਦੀ ਮਦਦ ਨਾਲ ਗੁੰਨਦੀ ਹੁੰਦੀ ਹਾਂ, ਹੱਥ ਨਾਲ ਆਟਾ ਨਹੀਂ ਗੁੰਨਦੀ ਕਿਉਂਕਿ ਮੈਂ ਜ਼ੋਰ ਨਹੀਂ ਲਾਉਣਾ ਹੈਗਾ। ਬਸ ਕੜਛੀ ਨਾਲ ਕੇਰਾਂ ਇਕੱਠਾ ਕਰ ਲੂੰ ਆਟਾ। ਘੁਮਾ ਕੇ ਬਹੁਤ ਵਧੀਆ ਆਟਾ ਗੁੱਝਦਾ ਇਸ ਤਰ੍ਹਾਂ ਪਾਣੀ ਪਾ ਕੇ। ਅਤੇ ਮਗਰੋਂ ਫਿਰ ਦਸ ਕੁ ਮਿੰਟ ਠਹਿਰ ਕੇ ਮੈਂ ਇਹਨੂੰ ਥੋੜ੍ਹਾ ਜਿਹਾ ਗੋਜੇ ਲੈਂਦੀ ਹਾਂ ਆਟੇ ਨੂੰ, ਅਤੇ ਬਿਲਕੁਲ ਜ਼ੋਰ ਨਹੀਂ ਲੱਗਦਾ ਇਸ ਤਰ੍ਹਾਂ ਆਟੇ ਨਾਲ। ਮੈਂ ਨਵੀਂ ਸਕੀਮ ਕੱਢੀ, ਮੈਂ ਹੁਣ ਤੁਸਕ 'ਚ ਆਟਾ ਗੁੰਨਦੀ ਹੁੰਦੀ ਹਾਂ। ਚਲੋ ਜੀ, ਆਪਣੀ ਸਿਹਤ ਦਾ ਖਿਆਲ ਵੀ ਰੱਖਣਾ ਪੈਂਦਾ ਕੰਮ ਦੇ ਨਾਲ ਨਾਲ, ਕੰਮ ਬਿਨਾਂ ਵੀ ਨਹੀਂ ਸਰਦਾ। ਜੋ ਆਪਾਂ ਕੰਮ ਆਪ ਖੁਦ ਕਰਦੇ ਹਾਂ, ਉਹ ਦੂਜਾ ਕੋਈ ਨਹੀਂ ਕਰਦਾ ਹੈਗਾ, ਚਾਹੇ ਕਿੰਨੀ ਆ। ਜਿਹੜਾ ਆਪਾਂ ਆਪ ਕੰਮ ਕਰਨਾ, ਉਹ ਆਪ ਹੀ ਕਰਨਾ। ਕੰਮ ਤਾਂ ਬੰਦੇ ਦਾ ਕਰਮ ਆ। ਕਈ ਭੈਣਾਂ ਟਲਦੀਆਂ ਨੇ ਕੰਮ ਤੋਂ, ਅਤੇ ਇਹ ਤਾਂ ਆਪਣਾ ਕਰਮ ਆ ਜੀ ਕੰਮ ਤਾਂ।
ਅੱਜ ਪਤਾ ਨਹੀਂ ਕੀ ਗੱਲ ਹੈ, ਮੇਰੇ ਮੂੰਹ 'ਤੇ ਹਨੇਰਾ ਪਈ ਜਾਂਦਾ ਗਾ। ਹਨੇਰਾ ਇੰਨਾ ਹੋਇਆ ਵੀ ਨਹੀਂ ਹੈਗਾ, ਮੂੰਹ ਕਾਲਾ ਦਿਸੀ ਜਾਂਦਾ ਵੀਡੀਓ ਦੇ ਵਿੱਚ। ਕਿਸੇ ਨਾਲ ਕਰਾਉਣ ਨਾਲੋਂ ਆਪ ਕੰਮ ਕਰਨਾ ਬਹੁਤ ਹੀ ਵਧੀਆ। ਤੁਸੀਂ ਦੇਖਦੇ ਹਾਂ ਆਪਾਂ ਕਿਸੇ ਨੂੰ ਕੰਮ ਕਰਾਉਣਾ ਤਾਂ ਬਹੁਤ ਔਖਾ। ਚਲੋ ਚਾਹੇ ਘੱਟ ਹੋ ਜੇ ਕੰਮ, ਜੋ ਆਪਾਂ ਆਪਣੇ ਹੱਥੀਂ ਕਰਦੇ ਹਾਂ ਉਹਦੇ ਵਰਗੀ ਰੀਸ ਨਹੀਂ ਹੈਗੀ ਕੰਮ ਦੀ। ਲਓ ਜੀ, ਆਪਾਂ ਆਟਾ ਵੀ ਗੁੰਨ ਕੇ ਰੱਖ ਦਿੱਤਾ, ਸਬਜ਼ੀ ਆਪਣੀ ਧਰੀ ਹੋਈ ਹੈ ਇੱਧਰ, ਅਤੇ ਨਾਲ ਹੁੰਦੀ ਮੈਂ ਚੱਕ ਪਚੱਕ ਕਰੀ ਜਾਂਦੀ ਜਿਹੜੀ ਕਰਨ ਵਾਲੀ ਹੈ। ਜਦੋਂ ਆਪ ਹੀ ਕਰਨਾ ਤਾਂ ਫਿਰ ਘੋਲ ਕਾਹਦੀ ਕਰਨੀ ਹੈ ਕੰਮ ਦੀ। ਲਓ ਜੀ, ਸਬਜ਼ੀ ਆਪਣੀ ਰਿੱਝੀ ਜਾ ਰਹੀ ਹੈ। ਇੱਧਰ ਆਟਾ ਦੇਖੋ, ਮੈਂ ਤੁਸਕ ਜਿਸ ਤਰ੍ਹਾਂ ਗੁੰਨ ਲਿਆ, ਦੇਖੋ ਕਿੰਨਾ ਵਧੀਆ ਗੁੰਨਿਆ ਗਿਆ ਆਟਾ। ਅਤੇ ਇੱਧਰ ਦੁੱਧ ਕੜਿਆ ਪਿਆ ਆਪਣਾ। ਇਹ ਵੀ ਕਿਸੇ ਜੋਬ ਨਾਲੋਂ ਘੱਟ ਨਹੀਂ ਹੈਗਾ ਆਪਣਾ ਘਰ ਦਾ ਕੰਮ ਕਰਨ ਵਾਲਾ। ਨਾਲੇ ਭੈਣਾਂ ਨੂੰ ਅਗਲਾ ਕਹਿੰਦਾ ਵਿਹਲੀਆਂ ਨੇ। ਲਓ ਜੀ, ਹੁਣ ਮੈਂ ਫਟਾਫਟ ਕੁੱਤੇ ਦੀਆਂ ਰੋਟੀਆਂ ਲਾ ਦੂੰਗੀ, ਸਾਡੀਆਂ ਵੀ ਬਣਾ ਲੂੰਗੀ। ਆਪਣੇ ਤਿੰਨ ਕੁੱਤੇ ਰੱਖੇ ਹੋਏ ਨੇ, ਦੋ ਖਰਗੋਸ਼ ਨੇ, ਉਹਨਾਂ ਦੀ ਰੋਟੀ ਵੀ ਆਪਾਂ ਬਣਾ ਦਿਆਂਗੇ। ਅਤੇ ਨਾਲੇ ਆਪਣੀ ਸਬਜ਼ੀ ਬਣੀ ਜਾਂਦੀ ਇੱਧਰ। ਮੈਂ ਹੁਣ ਇੱਧਰ ਆਟੇ ਨੂੰ ਥੋੜ੍ਹੀ ਜਿਹੀ ਮੁੱਕੀ ਜਿਹੀ ਵਾਂਗੂ ਦੇ ਲਿਆ, ਅਤੇ ਕੁੱਤਿਆਂ ਦੀਆਂ ਰੋਟੀਆਂ ਨੇ ਥੋੜ੍ਹੀਆਂ ਜਿਹੀਆਂ ਭਾਰੀਆਂ ਲਾਹੂੰ ਮੈਂ।
ਅਤੇ ਮੈਂ ਪਹਿਲਾਂ ਵੇਲ ਕੇ ਰੱਖ ਲਈਆਂ। ਇੱਧਰ ਹੁਣ ਮੈਂ ਆਪਣੀਆਂ ਰੋਟੀਆਂ ਵੇਲ ਵੇਲ ਕੇ ਰੱਖੀ ਜਾਂਦੀ ਹਾਂ ਨਾਲ ਹੁੰਦੇ ਪੇੜੇ ਕਰਕੇ। ਕਈ ਵਾਰ ਮੈਂ ਫਿਰ ਇੱਕ ਗੈਸ ਦੂਜਾ ਲਾ ਲੈਂਦੀ ਹਾਂ ਨਾਲ। ਰੋਟੀਆਂ ਜੇ ਛੇਤੀਆਂ ਲਾਉਣੀਆਂ ਹੋਣ, ਉਹ 'ਤੇ ਰਾੜੀ ਜਾਂਦੀ ਹਾਂ, ਫਿਰ ਮੈਂ ਗੈਸ ਤੋਂ ਤਵਾ ਨਹੀਂ ਚੱਕਦੀ ਹੁੰਦੀ। ਆਪਣੀ ਮਰਜ਼ੀ ਹੈ ਕਿਸ ਤਰ੍ਹਾਂ ਲਾ ਲਓ, ਕਿਉਂਕਿ ਹੁਣ ਗਰਮੀ ਬਹੁਤ ਜ਼ਿਆਦਾ ਹੈ। ਮੈਂ ਤਾਂ ਕਈ ਵਾਰ ਦੋ ਗੈਸ ਛੱਡ ਲੈਂਦੀ, ਕਈ ਵਾਰ ਦੋ ਤਵੇ ਵੀ ਰੱਖ ਲੈਂਦੀ ਹਾਂ। ਅਤੇ ਆਪਣਾ ਕੰਮ ਨੂੰ ਹੱਥ ਥੋੜ੍ਹਾ ਜਿਹਾ ਫਾਸਟ ਹੀ ਹੈ। ਤਵੇ 'ਤੇ ਪਾਉਣ ਤੋਂ ਪਹਿਲਾਂ ਨਾ ਰੋਟੀ ਵੇਲੀ ਹੋਣੀ ਚਾਹੀਦੀ ਹੈ। ਇੱਕ ਰੋਟੀ ਤਵੇ 'ਤੇ ਜਿਹੜੀ ਚੱਕਣੀ ਆ, ਉਹਦੀ ਵੇਲੀ ਹੋਈ ਰੋਟੀ ਉੱਪਰ ਪੈਣੀ ਚਾਹੀਦੀ ਹੈ, ਤਾਂ ਕਿ ਤੁਹਾਡੇ ਗੈਸ ਦੀ ਵੀ ਬਚਤ ਹੋ ਸਕੇ। ਕਈ ਭੈਣਾਂ ਗੈਸ ਤੋਂ ਰੋਟੀ ਚੱਕ ਕੇ ਫੇਰ ਵੇਲਦੀਆਂ ਨੇ, ਪਰ ਇੱਕ ਰੋਟੀ ਵਾਧੂ ਵੇਲਣੀ ਚਾਹੀਦੀ ਹੈ। ਜਦੋਂ ਰੋਟੀ ਪਕਾਉਣ ਲੱਗਣਾ ਹੋਵੇ, ਚਾਰ ਪੰਜ ਪੇੜੇ ਪਹਿਲਾਂ ਕਰਕੇ ਰੱਖੋ, ਤਾਂ ਕਿ ਤੁਹਾਨੂੰ ਰੋਟੀ ਲਾਉਣ ਵਿੱਚ ਕੋਈ ਦਿੱਕਤ ਨਾ ਆਵੇ। ਚਾਰ ਪੰਜ ਨਾ ਪੇੜੇ ਪਹਿਲਾਂ ਬਣਾ ਕੇ ਰੱਖੋ, ਤਵਾ ਗਰਮ ਕਰਨ ਦੇ ਨਾਲ ਹੀ ਪਹਿਲਾਂ ਬਣਾ ਕੇ ਰੱਖੋ, ਫਿਰ ਨਾ ਇਹ ਤਾਂ ਰੋਟੀ ਜਲਦੀ ਨਹੀਂ ਹੈਗੀ ਅਤੇ ਨਾ ਇਹ ਫਾਸਟ ਬਣਦੀ ਹੈ ਰੋਟੀ, ਨਾਲੇ ਤੁਹਾਡਾ ਤਵਾ ਨਹੀਂ ਖਾਲੀ ਰਹਿੰਦਾ ਅਤੇ ਟਾਈਮ ਦੀ ਵੀ ਬਚਤ ਹੁੰਦੀ ਹੈ। ਕਈ ਭੈਣਾਂ ਦੇਖੇ ਨੇ, ਤਵਾ ਪਹਿਲਾਂ ਗਰਮ ਕਰਨਗੀਆਂ, ਫਿਰ ਰੋਟੀ ਲੱਗਣਗੀਆਂ ਹੌਲੀ ਹੌਲੀ, ਅਤੇ ਤਵੇ ਦੇ ਨਾਲ ਹੀ ਨਾ ਉਹਦੀ ਬਸ ਪੇੜੇ ਕਰਨੇ ਸ਼ੁਰੂ ਕਰ ਦਿਉ। ਮੇਰਾ ਸੁਭਾਅ, ਮੈਂ ਚਾਰ ਪੰਜ ਪੇੜੇ ਜ਼ਰੂਰ ਬਣਾ ਕੇ ਰੱਖਦੀ ਹਾਂ ਪਹਿਲਾਂ। ਇਸ ਤਰ੍ਹਾਂ ਟਾਈਮ ਦੀ ਬਚਤ ਹੁੰਦੀ ਹੈ, ਸਮੇਂ ਦੀ ਬਚਤ ਹੁੰਦੀ ਹੈ। ਸਮਾਂ ਨਹੀਂ ਰੁਕਦਾ, ਇਹਨੇ ਤਾਂ ਆਪਣੀ ਚਾਲ ਚੱਲੀ ਜਾਣਾ। ਹੁਣ ਗਰਮੀ ਵੀ ਬਹੁਤ ਜ਼ਿਆਦਾ ਹੈ, ਪਸੀਨਾ ਆ ਰਿਹਾ। ਇੱਕ ਤਾਂ ਮੈਨੂੰ ਤਾਂ ਦਵਾਈ ਖਾਂਦੀ ਕਰਕੇ ਬਹੁਤ ਪਸੀਨਾ ਆਉਂਦਾ।
ਲਓ ਜੀ, ਨਾ ਆਪਾਂ ਰੋਟੀ ਲਾ ਲਈ, ਨਾ ਆਪਾਂ ਗੱਲਾਂ ਬਾਤਾਂ ਕਰੀ ਜਾਂਦੇ ਹਾਂ ਤੁਹਾਡੇ ਨਾਲ। ਨਾਲ ਮੈਂ ਸਬਜ਼ੀ 'ਚ ਕੜਛੀ ਫੇਰਦੀ ਹਾਂ, ਮੇਰਾ ਧਿਆਨ ਇੱਧਰ ਵੀ ਹੈ ਕਿਉਂਕਿ ਥੱਲੇ ਨਾ ਲੱਗ ਜੇ। ਜੇ ਮਾੜੀ ਜਿਹੀ ਵੀ ਥੱਲੇ ਲੱਗ ਜੇ ਸਬਜ਼ੀ ਤਾਂ ਬੇਕਾਰ ਹੋ ਜਾਂਦੀ ਹੈ। ਇੱਕ ਕੰਮ ਕਰਨ ਦੀ ਫੁਰਤੀ ਹੋਣੀ ਚਾਹੀਦੀ ਹੈ। ਕੱਪੜੇ ਮੈਂ ਧੋਤੇ ਸੀ ਜਦੋਂ ਮੈਂ ਵਿਹੜਾ ਸੰਭਰੇ, ਨਾਲ ਹੀ ਮੈਂ ਕੱਪੜੇ ਧੋਤੇ ਸੀ, ਕਿਉਂਕਿ ਉਦੋਂ ਫਿਰ ਬਾਹਰ ਹੀ ਹੁੰਦੇ ਹਾਂ, ਮਸ਼ੀਨ ਲਾ ਦਿੰਦੇ ਹਾਂ, ਨਾਲੇ ਕੱਪੜੇ ਧੋਤੇ ਜਾਂਦੇ, ਨਾਲੇ ਵਿਹੜਾ ਧੋਤਾ ਜਾਂਦਾ। ਪਸੀਨਾ ਬਹੁਤ ਜ਼ਿਆਦਾ ਆ ਰਿਹਾ। ਰਸੋਈ 'ਚ ਵੀ ਏਸੀ ਹੋਣਾ ਚਾਹੀਦਾ। ਜਦੋਂ ਬਾਹਲੀ ਗਰਮੀ ਹੋ ਜਾਂਦੀ ਫਿਰ ਤਾਂ ਮੈਂ ਸਾਰੇ ਗੇਟ ਬੰਦ ਕਰਕੇ ਏਸੀ ਛੱਡ ਕੇ ਰੋਟੀ ਲਾਉਣੀ ਹੁੰਦੀ ਹਾਂ। ਫਿਰ ਠੰਡੀ ਰਹਿੰਦੀ ਰਸੋਈ।
ਅਤੇ ਇੱਕ ਮਾਵੀ ਭੈਣ ਨੇ ਆਪਾਂ ਨੂੰ ਅੱਜ ਪੁੱਛਿਆ ਤੀ ਵੀ ਅੱਡੀਆਂ 'ਤੇ, ਰਾਤ ਮੈਂ ਉਹਨਾਂ ਨੂੰ ਦੱਸਿਆ ਤੀ, ਉਹ ਕਹਿੰਦੀ ਮੋਮ ਦੀ ਕਰੀਮ ਤਾਂ ਮੈਂ ਬਣਾਉਣੀ ਹੈਗੀ, ਵੀ ਇਹ ਤਾਂ ਲਾਉਣੀ, ਵੀ ਕੋਈ ਹੋਰ ਕੋਈ ਸੁਝਾਅ ਦੱਸੋ ਅੱਡੀਆਂ ਵਾਸਤੇ। ਫਿਰ ਮੈਂ ਉਹਨਾਂ ਨੂੰ ਦੱਸਿਆ ਤੀ ਵੀ ਨਿੰਬੂ ਵਿੱਚ ਥੋੜ੍ਹਾ ਜਿਹਾ ਮਿੱਠਾ ਸੋਡਾ ਪਾ ਕੇ ਵੀ ਪਾਣੀ 'ਚ ਪੰਦਰਾਂ ਮਿੰਟ ਪੈਰ ਡਬੋ ਕੇ ਰੱਖੋ, ਇਹਦੇ ਨਾਲ ਵੀ ਅੱਡੀਆਂ ਬਹੁਤ ਸਾਫ਼ ਹੁੰਦੀਆਂ ਨੇ, ਸੋਫਟ ਹੁੰਦੇ ਪੈਰ ਅਤੇ ਪੈਰਾਂ ਦੀ ਗੰਦਗੀ ਨਿਕਲ ਜਾਂਦੀ ਹੈ ਸਾਰੀ। ਪੰਦਰਾਂ ਮਿੰਟ ਨਾ ਸ਼ਾਮ ਨੂੰ ਡੁਬੋ ਕੇ ਰੱਖੋ ਪੈਰ ਮਿੱਠੇ ਸੋਡੇ ਦੇ ਵਿੱਚ ਅਤੇ ਨਿੰਬੂ ਪਾ ਕੇ। ਨਿੰਬੂ ਨਾਲ ਪੈਰਾਂ 'ਤੇ ਚਮਕ ਆ ਜਾਂਦੀ ਹੈ ਨਾਲੇ ਤਾਂ, ਅਤੇ ਮਿੱਠਾ ਸੋਡਾ ਜਿਹੜੀ ਉਹ ਗੰਦਗੀ ਪੱਟਦਾ ਗਾ ਪੈਰਾਂ ਦੀ ਅੱਡੀਆਂ ਸਾਫ਼ ਹੋਣ 'ਚ। ਉਹ ਕਹਿੰਦੀ ਮੋਮ ਵਾਲਾ, ਮੈਂ ਜਿਹੜਾ ਮੋਮਬੱਤੀਆਂ ਵਾਲਾ ਨੁਕਤਾ ਇਹ ਤਾਂ ਮੈਂ ਕਹਿੰਦੀ ਅਪਣਾਉਣੀ ਆ, ਬਣਾਉਣੀ ਆ, ਵੀ ਕੋਈ ਹੋਰ ਦੱਸੋ ਕੋਈ, ਕਹਿੰਦੀ ਮੇਰੀਆਂ ਅੱਡੀਆਂ ਬਹੁਤ ਪੱਟਦੀਆਂ ਨੇ। ਇਹ ਬਹੁਤ ਭੈਣਾਂ ਨੂੰ ਪ੍ਰੋਬਲਮ ਆ ਅੱਡੀਆਂ ਦੀ। ਇਹ ਨੁਕਤਾ ਵੀ ਬਹੁਤ ਵਧੀਆ। ਵਿੱਚ ਥੋੜ੍ਹੀ ਜਿਹੀ ਗ੍ਰੈਸਲੀਨ ਵੀ ਪਾ ਸਕਦੇ ਹੋ ਤੁਸੀਂ। ਪਾਣੀ 'ਚ ਤਾਂ ਪੈਰ ਜਿਉਂ ਵੀ ਡੁਬੋ ਕੇ ਰੱਖੇ ਜਾਣ, ਉਹਦੇ ਨਾਲ ਵੀ ਸਾਫ਼ ਹੋ ਜਾਂਦੇ ਪੈਰ, ਕਿੰਨੀਆਂ ਮਰਜ਼ੀ ਅੱਡੀਆਂ ਖਰਾਬ ਹੋਣ। ਪਰ ਆਪਾਂ ਕਰ ਨਹੀਂ ਸਕਦੇ ਹੈਗੇ, ਘੋਲ ਕਰ ਜਾਂਦੇ ਹਾਂ। ਬੈਠੇ ਤਾਂ ਰਹਿਣੇ, ਐ ਨਹੀਂ ਹੈਗਾ ਵੀ ਪਾਣੀ 'ਚ ਪੈਰ ਡੁਬੋ ਲਈਏ ਆਪਾਂ ਅਤੇ ਆਪਣੀਆਂ ਅੱਡੀਆਂ ਬਿਲਕੁਲ ਸਾਫ਼ ਹੋ ਜਾਂਦੀਆਂ ਨੇ, ਕਿਉਂਕਿ ਜਿਹੜਾ ਉਹ ਹੁੰਦਾ ਨਾ ਕੈੜਾਪਣ ਹੁੰਦਾ, ਉਹ ਪੋਲਾ ਹੋ ਕੇ ਅੱਡੀਆਂ ਸਾਫ਼ ਹੋ ਜਾਂਦੀਆਂ ਨੇ। ਕਈ ਭੈਣਾਂ ਦੀਆਂ ਅੱਡੀਆਂ ਇੰਨੀਆਂ ਫਟ ਜਾਂਦੀਆਂ ਨੇ, ਖੂਨ ਨਿਕਲਣ ਲੱਗ ਜਾਂਦਾ ਅੱਡੀਆਂ ਦੇ ਵਿੱਚ, ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਤੁਰਨ 'ਚ ਤਕਲੀਫ ਆਉਂਦੀ ਹੈ। ਜਾਂ ਥੋੜ੍ਹੀ ਜਿਹੀ ਬੰਦ ਜੁੱਤੀ ਪਾ ਕੇ ਰਹੇ, ਹਵਾ ਨਾਲ ਫਟਦੀਆਂ ਨੇ ਅੱਡੀਆਂ, ਬੰਦ ਜੁੱਤੀ ਪਾਉਣ ਨਾਲ ਨਹੀਂ ਫਟਦੀਆਂ। ਉਹਨਾਂ ਨੇ ਅੱਜ ਮੈਨੂੰ ਫੇਰ ਸਵੇਰੇ ਪੁੱਛਿਆ ਸੀ। ਲਓ ਜੀ, ਆਪਾਂ ਨਾਲ ਹੁੰਦੇ ਸਮੇਟਾ ਸਮੇਟੀ ਕਰੀ ਜਾਂਦੇ ਹਾਂ। ਮੈਂ ਪੜੇਥਣ ਵਾਲਾ ਜਿਹਦੇ 'ਚ ਰੱਖਦੀ ਹੁੰਦੀ ਡੱਬਾ, ਉਹ ਵੀ ਸਾਂਭਤਾ। ਇੱਧਰ ਜਿਹੜਾ ਆਟਾ ਬਚਿਆ ਸੀ ਉਹ ਵੀ ਚੱਕ ਕੇ ਫਰਿੱਜ 'ਚ ਰੱਖਤਾ ਨਾਲ ਹੁੰਦੇ।
ਹੁਣ ਮੈਂ ਨਾਲ ਹੁੰਦੀ ਰੋਟੀਆਂ ਚੋਪੜ ਦੂੰ, ਇਕੱਠੀ ਚੋਪੜਦੀ ਹੁੰਦੀ ਹਾਂ ਰੋਟੀਆਂ ਮੈਂ। ਇੱਧਰ ਨਾਲੇ ਮੈਂ ਰਾੜੀ ਜਾਂਦੀ ਨੇ, ਮੈਂ ਚੋਪੜੀ ਜਾਂਦੀ ਰੋਟੀਆਂ। ਇੱਧਰ ਲਓ ਜੀ, ਮੈਂ ਪ੍ਰਧਾਨ ਸਾਹਿਬ ਨੂੰ ਕਿਹਾ, ਮੈਂ ਕਿਹਾ ਤੁਸੀਂ ਸਬਜ਼ੀ ਦੇਖ ਲਓ, ਨਮਕ ਮਿਰਚ ਕਿਸ ਤਰ੍ਹਾਂ ਚੈੱਕ ਕਰ ਲਓ। ਮੈਂ ਉਹਨਾਂ ਨੂੰ ਸਬਜ਼ੀ ਪਾਤੀ। ਵੈਸੇ ਤਾਂ ਮੈਂ ਇੱਕ ਵਾਰ ਪਾਉਣੇ ਹੁੰਦੇ ਹਾਂ, ਅਸੀਂ ਕਿਤੇ ਬਾਅਦ ਵਿੱਚ ਨਹੀਂ ਪਾਇਆ। ਬਿਲਕੁਲ ਸੈੱਟ ਹੁੰਦਾ ਮੇਰਾ ਨਮਕ ਮਿਰਚ ਇੱਕ ਵਾਰ ਪਾਇਆ ਹੈ। ਹੁਣ ਤਾਂ ਸਰੀਰ ਇਜਾਜ਼ਤ ਨਹੀਂ ਦਿੰਦਾ। ਮੈਂ ਤਾਂ ਜਦੋਂ ਕਿਸੇ ਦੇ ਪ੍ਰੋਗਰਾਮ ਹੁੰਦਾ, ਸਬਜ਼ੀ ਭਾਜੀ ਆਪਾਂ ਬਣਾ ਦਿੰਦੇ ਹਾਂ, ਸਾਰੇ ਬਹੁਤ ਕਹਿੰਦੇ ਨੇ ਬਹੁਤ ਵਧੀਆ ਬਣੀ ਹੈ। ਮੈਂ ਕਿਤੇ ਜਾਨ ਨਹੀਂ ਲੁਕੋਈ ਆਪਣੀ। ਕਿਸੇ 'ਤੇ ਪ੍ਰੋਗਰਾਮ ਹੁੰਦਾ, ਮੈਂ ਸਬਜ਼ੀ ਭਾਜੀ ਦੇ ਮੂਹਰੇ ਅੱਗਾ ਲੈ ਕੇ ਬਹਿ ਜਾਂਦੀ। ਲਓ ਜੀ, ਨਾਲ ਹੁੰਦੇ ਮੈਂ ਕਾਊਂਟਰ ਦੀ ਸਫਾਈ ਕਰਤੀ। ਅਤੇ ਗੈਸ ਮੈਂ ਮਗਰੋਂ ਸਾਫ਼ ਕਰ ਦੂੰ ਜਦੋਂ ਠੰਡਾ ਹੋ ਗਿਆ। ਅਤੇ ਬਾਕੀ ਕਾਊਂਟਰ ਮੈਂ ਸਾਫ਼ ਕਰਤਾ। ਇਹ ਸੀ ਅਸੀਂ ਸ਼ਾਮ ਦੀ ਰੂਟੀਨ ਆਪਣੀ ਕੰਮ ਦੀ। ਅਤੇ ਸਾਰਾ ਆਪਾਂ ਨਿਬੇੜ ਦਿੱਤਾ, ਕਿਉਂਕਿ ਇਹ ਗੈਸ ਕੱਚ ਦਾ ਆਪਣਾ ਗਰਮ ਵਾਲਾ ਨਹੀਂ ਸਾਫ਼ ਕਰਨਾ ਚਾਹੀਦਾ ਸ਼ੀਸ਼ੇ ਨੂੰ। ਅਤੇ ਇਸ ਨੂੰ ਕਰ ਦੂੰ ਮੈਂ ਮਗਰੋਂ ਸਾਫ਼ ਅਤੇ ਬਾਕੀ ਮੈਂ ਸਾਰਾ ਸਾਫ਼ ਕਰਤਾ, ਕਾਊਂਟਰ 'ਤੇ ਚੱਕ ਬਚੱਕ ਕਰਤੀ। ਹੁਣ ਕੀੜੀਆਂ ਬਹੁਤ ਜ਼ਿਆਦਾ ਆ ਜਾਂਦੀਆਂ ਨੇ ਜੇ ਨਾ ਸਾਫ਼ ਸਫਾਈ ਕਰੋ।
ਸ਼ੈਂਪੂ ਦੀ ਪੁੜੀ ਹੈ ਕਿੱਥੇ?
ਕੀ ਕਰਨੀ?
ਨਵਾਉਣਾ ਵਿਚਾਰੀ ਨੂੰ।
ਨਾ, ਨਵਾਤੀ ਡੈਡੀ ਨੇ ਸਵੇਰੇ।
ਉਹ ਪਾਣੀ ਪਾਇਆ ਚਿੱਚੜ ਉਹ ਪਏ ਪਏ ਨੇ।
ਵੀਡੀਓ ਵਧੀਆ ਲੱਗੀ, ਲਾਇਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਕਰਨਾ।